ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਵਿਰਾਸਤ ਟੀਵੀ ਲਾਈਵ ਅਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਖਾਸ ਵੀਡੀਓ ਲੈ ਕੇ ਆਏ। ਤੁਸੀਂ ਵੀ ਸਾਰੇ ਜਾਣਦੇ ਹੋ ਕਿ ਕੱਲ ਮੋਹਾਲੀ ਤੋਂ ਜੋ ਕਿ ਨਵਦੀਪ Watercanal ਵਾਲੇ ਹਨ, ਉਹਨਾਂ ਦੀ ਗ੍ਰਿਫਤਾਰੀ ਕਰ ਲਿੱਤੀ ਗਈ ਸੀ ਅਤੇ ਇਸੇ ਮਾਮਲੇ ਵਿੱਚ ਉਹਨਾਂ ਦੇ ਪਿਤਾ ਅਤੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਲਾਈਵ ਆ ਕੇ ਕੁਝ ਗੱਲਬਾਤ ਕੀਤੀ ਗਈ ਹੈ ਉਹਨਾਂ ਦੇ ਬਾਰੇ ਅਤੇ ਤੁਹਾਡੇ ਕੀ ਵਿਚਾਰ ਨੇ ਸਾਰੇ ਮਾਮਲੇ ਉੱਤੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਜਿਹੜੇ ਦੋਸਤ Virasat TV Live YouTube channel ਤੇ ਨਵੇਂ ਹਨ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ। ਤੁਹਾਨੂੰ ਲੈ ਚੱਲਦੇ ਹਾਂ ਅਸੀਂ ਹੁਣ ਇਸ ਵੀਡੀਓ ਦੇ ਵੱਲ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਨਵਦੀਪ ਸਿੰਘ ਹੈ, ਜਿਹਨੇ ਪਹਿਲੀ ਕਿਸਾਨੀ ਸੰਘਰਸ਼ 'ਚ ਵੀ ਬੜਾ ਅਹਿਮ ਰੋਲ ਅਦਾ ਕੀਤਾ ਸੀ, ਉਦੋਂ ਜਦੋਂ ਵਾਟਰ ਕੈਨਨ ਦੇ ਪਾਣੀ ਵਾਲੇ ਟਰੱਕ ਲਿਆ ਕੇ ਕਿਸਾਨਾਂ ਤੇ ਮਾਰਦੇ ਸੀ, ਉਸ ਵਾਟਰ ਕੈਨਨ ਦੀ ਉਹ ਤਸਵੀਰ ਤੁਹਾਡੇ ਸਾਹਮਣੇ ਆਉਂਦੀ ਹੋਣੀ, ਜਿਸ ਨੌਜਵਾਨ ਨੇ ਉਸ ਟਰੱਕ ਤੇ ਚੜ੍ਹ ਕੇ ਉਸ ਵਾਟਰ ਕੈਨਨ ਦਾ ਮੂੰਹ ਕਿਸਾਨਾਂ ਵੱਲੋਂ ਮੋੜ ਕੇ ਦੂਜੇ ਪਾਸੇ ਕੀਤਾ ਸੀ ਔਰ ਉਸ ਗੱਲ ਕਰਕੇ ਉਹਨੂੰ ਕਾਫੀ ਲੋਕਾਂ ਨੇ ਸਰਾਹਿਆ ਸੀ, ਉਹਦੀ ਇੱਜ਼ਤ ਕੀਤੀ, ਕਿਉਂਕਿ ਉਸ ਵੇਲੇ ਵਾਟਰ ਕੈਨਨ ਜਿਹੜਾ ਉਹ ਮਾਰਦੇ ਸੀ ਬਜ਼ੁਰਗਾਂ ਤੇ, ਤੇ ਉਹ ਕਾਫੀ ਇਹ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਸੀ। ਚਲੋ, ਉਹ ਗੱਲ ਇੱਕ ਪਾਸੇ ਰਹਿ ਗਈ। ਅੱਜ ਪਤਾ ਲੱਗਿਆ ਕਿ ਉਹਨੂੰ ਅਰੈਸਟ ਕਰ ਲਿਆ ਗਿਆ। ਭਾਈ, ਉਹਨੇ ਕਿਹੜਾ ਕਾਨੂੰਨ ਇਹੋ ਜਿਹਾ ਤੋੜਤਾ ਸਰਕਾਰ ਦਾ, ਭਾਜਪਾ ਦੀ ਸਰਕਾਰ ਦਾ? ਜਸਟ because ਕੋਈ ਅੰਨਦਾਤਾ ਦੀ ਗੱਲ ਕਰੇ, ਅੰਨਦਾਤਾ ਦੀ ਆਵਾਜ਼ ਉਠਾਵੇ, ਅੰਨਦਾਤਾ ਦੇ ਹੱਕ 'ਚ ਪਹਿਰਾ ਦੇਵੇ, ਸ਼ਾਂਤਮਈ ਧਰਨਾ ਪ੍ਰਦਰਸ਼ਨ ਕਰਨਾ ਚਾਹਵੇ, ਦੇਸ਼ ਦੇ ਸਾਡੀ ਰਾਜਧਾਨੀ ਦਿੱਲੀ ਜਾਣਾ ਚਾਹਵੇ ਔਰ ਕੇਂਦਰ ਦੀ ਸਰਕਾਰ ਤੇ ਹਰਿਆਣੇ ਦੀ ਭਾਜਪਾ ਸਰਕਾਰ ਚਾਹੁੰਦੀ ਨਹੀਂ ਕਿ ਉਹ ਦਿੱਲੀ ਜਾਣ, ਇਸ ਕਰਕੇ ਅੱਜ ਉਹਨਾਂ ਤੇ ਸਖਤੀ ਕੀਤੀ ਜਾ ਰਹੀ। ਕੀ ਇਹ ਲੋਕਤੰਤਰ? ਸਾਧ ਸੰਗਤ ਜੀ, ਅੱਜ ਉਸ ਨੌਜਵਾਨ ਨੂੰ ਇਸ ਲਈ ਪਹਿਲਾਂ ਉਹਦੇ ਕੁਰਕੀ ਦੇ ਨੋਟਿਸ ਕੱਢੇ ਗਏ ਔਰ ਜਦੋਂ ਫੇਰ ਨਾ ਘਬਰਾਇਆ, ਨਾ ਡਰਿਆ, ਬੜੇ ਲੰਮੇ ਸਮੇਂ ਤੋਂ ਉਹ ਹਰਿਆਣਾ, ਪੰਜਾਬ, ਖਨੌਰੀ, ਸ਼ੰਭੂ ਬਾਰਡਰ ਤੇ ਬੈਠਿਆ ਸੀ। ਅੱਜ ਕਿਸੇ ਨੂੰ ਲੈਣ ਜਾਂ ਆਪ ਉਹਦੀ ਕੋਈ ਫਲਾਈਟ ਸੀ, ਮੈਨੂੰ ਇਸ ਗੱਲ ਦੀ ਪੂਰੀ ਜਾਣਕਾਰੀ ਨਹੀਂ, ਮਗਰ ਉਹ ਏਅਰਪੋਰਟ ਗਿਆ ਸੀ ਔਰ ਉਸ ਏਅਰਪੋਰਟ ਤੋਂ ਉਹਨੂੰ ਘੇਰ ਲਿਆ ਗਿਆ, ਉਹਨੂੰ ਅਰੈਸਟ ਪਾਤੀ ਗਈ। ਮੈਂ ਅੱਜ ਜਾਖੜ ਸਾਹਿਬ ਨੂੰ ਤੇ ਭਾਜਪਾ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਏਡੇ ਏਡੇ ਕ੍ਰਿਮੀਨਲ ਜੇਲ੍ਹਾਂ 'ਚੋਂ ਬਹਿ ਕੇ ਇੰਟਰਵਿਊਆਂ ਦੇ ਜਾਂਦੇ ਨੇ, ਕੀ ਕੁਛ ਟੈਰਰਿਸਟ ਔਰ ਹੋਰ ਕ੍ਰਿਮੀਨਲ ਕਰ ਜਾਂਦੇ ਨੇ, ਉਹਨਾਂ ਤੇ ਤਾਂ ਏਡੀ ਛੇਤੀ ਕਾਰਵਾਈ ਹੁੰਦੀ ਨਹੀਂ, ਇੱਕ ਅੰਨਦਾਤਾ ਤੇ, ਜਿਹਨੇ ਦੇਸ਼ ਨੂੰ ਅਨਾਜ ਦਾ ਭੰਡਾਰ ਦਿੱਤਾ ਹੋਵੇ, ਦੇਸ਼ 'ਚ ਗ੍ਰੀਨ ਰੈਵੋਲਿਊਸ਼ਨ ਲੈ ਕੇ ਆਇਆ ਹੋਵੇ, ਹੱਕ ਸੱਚ ਦੀ ਗੱਲ ਕਰਦਾ ਹੋਵੇ, ਖੇਤ ਮਜ਼ਦੂਰ ਕਿਸਾਨ ਦੀ ਗੱਲ ਕਰਦਾ ਹੋਵੇ, ਅੱਜ ਉਸ ਨੂੰ ਇਸ ਲਈ ਅਰੈਸਟ ਕਰ ਲਿਆ ਗਿਆ ਕਿਉਂਕਿ ਉਹ ਸਰਕਾਰ ਦੇ ਇਸ਼ਾਰੇ ਤੇ ਨਹੀਂ ਚੱਲਦਾ। ਮੈਂ ਚਾਹੂੰਗਾ ਕਿ ਉਹਦੀ ਇਮੀਡੀਏਟਲੀ ਰਿਲੀਜ਼ ਹੋਵੇ ਔਰ ਇਸ ਕਿਸਮ ਦੀ ਧੱਕੇਸ਼ਾਹੀ ਅੰਨਦਾਤਾ ਦੇ ਖਿਲਾਫ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਸਰਕਾਰ ਬੰਦ ਕਰੇ। ਜੈ ਜਵਾਨ, ਜੈ ਕਿਸਾਨ। ਸਤਿ ਸ਼੍ਰੀ ਅਕਾਲ।
ਜੈ ਜਵਾਨ, ਜੈ ਕਿਸਾਨ। ਸਭੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ ਔਰ ਵਪਾਰੀ ਵਰਗ ਨੂੰ ਬੇਨਤੀ ਆ ਕਿ ਕੱਲ 31 ਤਰੀਕ ਮੌੜਾ ਮੰਡੀ के अंदर जो शुभकर्ण आपके लिए शहीद हो गया और उसकी अधूरी लड़ाई आपने सबने ਰਲ ਮਿਲ ਕਰ ਲੜਨੀ ਆ। ਮੈਂ ਬੇਨਤੀਆਂ ਕਰੂੰ ਸਾਰੀ ਬੀਬੀਆਂ ਤੇ, ਜ਼ਿਆਦਾ ਤੇ ਜ਼ਿਆਦਾ ਸੰਖਿਆ में ਬੀਬੀਆਂ ਨੇ ਆਣਾ ਹੈ। वहाँ लड़ाई बीबियां की भी उतनी हुआ और भाइयां की भी उतनी हुआ। और जो भी भाई वहाँ कोई सेवा करना चाहे, चाहे वह दूध की सेवा है, चाहे वह किसी तरह की भी सेवा है, वो जरूर वहाँ पहुंचा। दूध की भी बेनती है, जिसका 5 किलो, 10 किलो, 20 किलो पुग्गा वहाँ लेकर आना है, क्योंकि वहाँ चाह की भी बहुत जरूरत आ। ने बेनती है हमारी भी कल नू आपने ज्यादा से ज्यादा संख्या के अंदर और हर गांव के अंदर अनाउंसमेंट करानी है, ਰਾਤ ਨੂੰ ਵੀ ਅੱਜ ਔਰ ਕੱਲ ਸਵੇਰੇ ਵੀ, ਤਾਂ ਕਿ ਸਭ ਨੂੰ ਪਤਾ ਲੱਗਾ ਕਿ ਆਪਾਂ ਜਾ ਰਹੇ ਕਹਾਂ ਆ। ਔਰ ਨੇੜੇ ਨੇੜੇ ਵਾਲਿਆਂ ਨੂੰ ਸਭ ਨੂੰ ਬੇਨਤੀਆਂ ਆ ਵੀ ਆਪਣੀ ਟਰਾਲੀਆਂ ਟਰੈਕਟਰ ਲੇਕਾ वहाँ ज्यादा से ज्यादा संख्या में पहुंचो और उस शुभकर्ण की जो लड़ाई ਅਧੂਰੀ ਰਹਿ ਰਹੀ ਆ, ਉਸ ਨੂੰ ਆਪਾਂ ਨੇ ਰਲ ਮਿਲ ਕੇ ਪੂਰੀ ਕਰਨੇ ਆ। ਨਹੀ ਬੇਨਤੀਆਂ ਕਬੂਲ ਕਰਿਓ। ਜੈ ਜਵਾਨ, ਜੈ ਕਿਸਾਨ।